ਡੀਐਸਪੀ ਦਫ਼ਤਰ ਚੁਗਾਵਾਂ ਵਿਖੇ ਕਿਸਾਨ ਸਲਵਿੰਦਰ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਭਿੰਡੀ ਨੈਣ ਨੇ ਆੜ੍ਹਤੀ ਜਗਤਾਰ ਸਿੰਘ ਵਾਸੀ ਕਾਕੜ ਤਰੀਨ ਤੇ ਦੋਸ਼ ਲਗਾਏ ਕਿ ਉਸ ਵੱਲੋਂ ਸਾਡੀ ਕਣਕ ਭਰੀਆਂ ਟਰਾਲੀਆਂ ਦੋ ਧੱਕੇ ਨਾਲ ਖੋਹ ਕੇ ਆਪਣੇ ਆੜ੍ਹਤ ਵਿੱਚ ਸਾਰੀ ਕਣਕ ਲਵਾ ਲਈ। ਉਕਤ ਕਿਸਾਨ ਨੇ ਆਖਿਆ ਕਿ ਮੇਰਾ ਪਿਤਾ ਜਗੀਰ ਸਿੰਘ ਕਿਰਾਏ ਦੇ ਟਰੈਕਟਰ ਟਰਾਲੀ ਤੇ 8 ਏਕੜ ਦੀ ਕਣਕ ਲੈ ਕੇ ਪੀਲੋਵਾਲ ਦਾਣਾ ਮੰਡੀ ਵਿੱਚ ਗਿਆ ਸੀ। ਜਦੋਂ ਮੇਰੇ ਪਿਤਾ ਵੱਲੋਂ ਕਣਕ ਦਾ ਕੰਡਾ ਕਰਵਾ ਲਿਆ ਗਿਆ ਤਾਂ ਉਕਤ ਆੜ੍ਹਤੀ ਜਗਤਾਰ ਸਿੰਘ ਵੱਲੋਂ 10 ਦੇ ਕਰੀਬ ਹੋਰ ਅਣਪਛਾਤੇ ਵਿਅਕਤੀ ਲੈ ਕੇ ਧੱਕੇ ਕਰਦੇ ਹੋਏ ਉਹਨਾਂ ਦੀ ਸਾਰੀ ਕਣਕ ਆੜ੍ਹਤ ਵਿੱਚੋਂ ਉਤਾਰ ਲਈ ਅਤੇ ਮੇਰੇ ਪਿਤਾ ਜਗੀਰ ਅਤੇ ਟਰੈਕਟਰ ਦੇ ਡਰਾਈਵਰ ਖਜ਼ਾਨ ਸਿੰਘ ਨੂੰ ਭਾਰੀ ਕੁੱਟਮਾਰ ਕੀਤੀ। ਖਜ਼ਾਨ ਸਿੰਘ ਕੱਲ੍ਹ ਤੋਂ ਸਰਕਾਰੀ ਹਸਪਤਾਲ ਲੋਪੋਕੇ ਵਿੱਚ ਜੇਰੇ ਇਲਾਜ ਆ। ਉਹਨਾਂ ਨੇ ਆਖਿਆ ਕਿ ਘਟਨਾ ਦੀ ਤੁਰੰਤ ਬਾਅਦ ਕੱਲ੍ਹ ਹੀ ਥਾਣਾ ਲੋਪੋਕੇ ਵਿੱਚ ਦਰਖਾਸਤ ਦਿੱਤੀ ਗਈ, ਪਰ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਮੌਕੇ ਰਣਜੀਤ ਸਿੰਘ ਮੁਹਾਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਲਾਡੀ, ਡਾਕਟਰ ਨਿਰਵੈਲ ਸਿੰਘ ਜਿਆਲਗਰ, ਹਰਪਾਲ ਸਿੰਘ ਛੀਨਾ, ਬਲਕਾਰ ਸਿੰਘ, ਬੂਟਾ ਸਿੰਘ, ਗੁਰਪਾਲ ਸਿੰਘ, ਹਰਵਿੰਦਰ ਸਿੰਘ ਕਿਸਾਨ ਵੀ ਮੌਜੂਦ।
ਮੇਰਾ ਨਾਮ ਸਲਵਿੰਦਰ ਸਿੰਘ, ਪਿੰਡ ਭਿੰਡੀ ਨੈਣ ਤੋਂ।
ਇਹ ਕੀ ਮਸਲਾ ਜਿਹੜਾ ਅੱਜ ਤੁਸੀਂ ਥਾਣੇ ਆਏ ਜੀ, ਕੀ ਹੈ ਜੀ?
ਇਹ ਸਰ ਆੜ੍ਹਤੀ ਜਗਤਾਰ ਸਿੰਘ ਕਾਕੜ ਤਰੀਨ ਤੋਂ। ਇਹਨਾਂ ਨੇ ਮੇਰੇ ਫਾਦਰ ਸਾਹਿਬ ਤੇ ਡਰਾਈਵਰ ਸਾਹਿਬ ਕਣਕ ਲੈ ਗਏ, ਮੈਂ ਕਿਤੇ ਕੰਮ ਤੇ ਗਿਆ ਸੀਗਾ। ਇਹਨਾਂ ਨੇ ਉਹਨਾਂ ਨਾਲ ਧੱਕੇਸ਼ਾਹੀ ਕੀਤੀ। ਕਣਕ ਦੀ ਟਰਾਲੀ ਸੀ, ਦੋ ਟਰਾਲੀਆਂ ਨੇ ਮੇਰੀਆਂ ਕਣਕ ਦੀਆਂ ਜਿਹੜੀਆਂ ਦੋਵੇਂ ਖੋਹ ਕੇ ਲੈ ਗਏ ਇਹਨਾਂ ਨੇ। ਨਾਲੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ।
ਕਿਹੜੀ ਗੱਲੋਂ ਖੋਹ ਕੇ? ਕੋਈ ਲੈਣ ਦੇਣ ਹੈ ਤੁਹਾਡਾ ਕਿ ਕਿਸ?
ਕੋਈ ਸਰ ਲੈਣ ਦੇਣ ਨਹੀਂ ਹੈਗਾ ਕਿਸੇ ਦੇ ਲਾਗੇ, ਪਿੰਡ ਦੇ ਵਿੱਚ ਕੋਈ ਹੈਗਾ ਸੀ ਇਹਨਾਂ ਦਾ ਮੈਟਰ ਕੋਈ ਲੈਣ ਦੇਣ ਦਾ। ਮੇਰਾ ਕੋਈ ਨਹੀਂ ਹੈਗਾ ਇਹਨਾਂ ਦੇ ਨਾਲ ਲੈਣ ਦੇਣ। ਮੇਰੇ ਫਾਦਰ ਸਾਹਿਬ ਨੂੰ ਇਹਨਾਂ ਨੇ ਧੱਕੇ ਨਾਲ, ਕੋਈ ਬਜ਼ੁਰਗ ਨੇ, ਉਹਨਾਂ ਨੂੰ ਕੁੱਟਮਾਰ ਕੀਤੀ ਤੇ ਨਾਲ ਹੀ ਇਹਨਾਂ ਦੇ ਟਰਾਲੀ ਜਿਹੜੀ ਕਣਕ ਦੀ ਉਹ ਸਾਰੀ ਲਾਹ ਲਈ ਇਹਨਾਂ ਨੇ।
ਕਿੰਨੀਆਂ ਟਰਾਲੀਆਂ ਸੀ?
ਦੋ ਟਰਾਲੀਆਂ ਸੀਗੀਆਂ ਜੀ, 8 ਕਿੱਲਿਆਂ ਦੀ ਕਣਕ ਸੀ।
ਕੋਈ ਪਤਾ ਲੱਗਾ ਤੋਲ ਦਾ, ਕੋਈ ਪਤਾ ਲੱਗਾ ਕਿੰਨਾ?
ਨਹੀਂ ਸਰ, ਕੋਈ ਤੋਲ ਦਾ ਪਤਾ ਨਹੀਂ ਲੱਗਾ ਜੀ। ਹਾਂਜੀ।
ਕੋਈ ਤੁਹਾਡਾ ਲੈਣਾ ਦੇਣਾ ਹੈਗਾ ਸੀ ਕੋਈ?
ਨਹੀਂ ਸਰ, ਕੋਈ ਲੈਣਾ ਦੇਣਾ ਨਹੀਂ ਇਹਨਾਂ ਦੇ ਨਾਲ ਜੀ।
ਹੁਣ ਤੁਸੀਂ ਥਾਣੇ ਆਏ, ਕੀ ਮੰਗ?
ਸਰ, ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਜੋ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹ ਸਾਰਾ 8 ਕਿੱਲਿਆਂ ਦੀ ਕਣਕ ਸੀ ਜਿਹੜੀ, 8 ਕਿੱਲਿਆਂ ਦੀ ਦੋ ਟਰਾਲੇ ਭਰੇ, ਦੋਵੇਂ ਇਹਨਾਂ ਨੇ ਲਾਹ ਲਏ ਜੀ। 25 ਕੁਇੰਟਲ ਕਿੱਲੇ ਦੀ ਔਸਤ ਆਉਣ ਡਈ, ਉਸ ਹਿਸਾਬ ਨਾਲ ਬਣਾਓ ਕਿੰਨੇ ਸਰ ਪੈਸੇ ਬਣਦੇ ਨੇ।
ਸਾਡੇ ਮੁਤਾਬਕ ਲੁੱਟ ਖੋਹ ਹੋਈ ਹੈ।
ਸਰ, ਕੋਈ 5, 5.5, 6 ਲੱਖ ਦੇ ਕਰੀਬ ਹੈਗੀ।
ਇਹ ਲੁੱਟ ਖੋਹ ਦਾ ਮਸਲਾ?
ਹਾਂਜੀ, ਲੁੱਟ ਖੋਹ ਦਾ ਮਸਲਾ ਹੈ। ਕਟਾਈ ਸਾਰਾ ਡਰਾਈਵਰ ਤੇ ਵੀ ਕੀਤੀ, ਡਰਾਈਵਰ ਸਾਹਿਬ ਨੂੰ ਕੁੱਟਿਆ ਮਾਰਿਆ, ਮੇਰੇ ਫਾਦਰ ਸਾਹਿਬ ਨੂੰ ਸੱਟਾਂ ਲੱਗੀਆਂ, ਉਹਨੂੰ ਮੈਂ ਹਸਪੀਟਲ ਐਡਮਿਟ ਕੀਤਾ। ਹਾਂਜੀ।
ਕਿਹੜਾ ਥਾਣਾ ਪੈਂਦਾ ਹੈ?
ਇਹ ਥਾਣਾ ਸਾਰਾ ਲੋਪੋਕੇ।
ਤੇ ਕੀ ਮੰਗ ਕਰਦੇ ਜੀ ਤੁਸੀਂ?
ਸਰ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਜੋ ਇਹਨਾਂ ਦੇ ਬਣਦੀ ਕਾਰਵਾਈ ਉਹ ਕੀਤੀ ਜਾਵੇ, ਮੇਰਾ ਹੱਕ ਜਿਹੜਾ ਉਹ ਮੈਨੂੰ ਮਿਲਣਾ ਚਾਹੀਦਾ।
ਮੇਰਾ ਨਾਂ ਖਜ਼ਾਨ ਸਿੰਘ ਜੀ।
ਕਿਹੜਾ ਪਿੰਡ ਜੀ?
ਪਿੰਡ ਭਿੰਡੀ ਨੈਣ ਜੀ।
ਇਹ ਕੀ ਮਸਲਾ ਜਿਹੜਾ ਤੁਸੀਂ ਆਏ?
ਮਸਲਾ ਜੀ, ਮੈਂ ਕਿਰਾਏ ਤੇ ਆ, ਟਰੇਲੀ ਲਿਆਂਦੀ। ਹਾਂ। ਇਹਨਾਂ ਨੇ ਕੀਤਾ ਭਈ ਕੰਡੇ ਤੇ ਜਦੋਂ ਚਾੜ੍ਹ ਕੇ ਅੱਗੇ ਗਿਆ ਵਾਂ ਥੋੜ੍ਹਾ ਜਿਹਾ, ਇਹ 10-12 ਬੰਦੇ ਨੇ ਜਿਹੜੇ ਪਏ ਨੇ ਮੈਨੂੰ। ਹਾਂਜੀ।
ਕਿਹੜੇ ਬੰਦੇ ਆ?
ਇਹ ਜੀ ਆੜ੍ਹਤੀ ਦੇ ਬੰਦੇ ਉਹਨੇ ਸੱਦੇ ਹਨ।
ਨਾਂ ਦਾ ਜੀ-
ਕਿਹੜੇ ਪਿੰਡ ਆੜਤ ਕਰਦਾ ਉਹ?
ਇਹ ਆੜਤ ਭੀਲੋਵਾਲ ਜੀ। ਭੀਲੋਵਾਲ ਆੜਤ ਕਰਦਾ।
ਤੁਹਾਡਾ ਕੋਈ ਲੈਣਾ ਦੇਣਾ ਉਹਨਾਂ ਹੈਗਾ ਸੀ?
ਨਾ ਜੀ, ਕੋਈ ਲੈਣਾ ਦੇਣਾ ਨਹੀਂ। ਮੇਰੇ ਚੱਡਿਆਂ ਤੋਂ ਪਾ ਫੜ ਕੇ ਲੱਤਾਂ ਤੋਂ ਉਹਨਾਂ ਪਾੜ ਹੀ ਲੱਤਾਂ ਦਿੱਤੀਆਂ, ਛੱਡਿਆ ਕੱਖ ਨਹੀਂ ਮੇਰਾ। ਮੇਰੇ ਕੋਲ ਤਾਂ ਤੁਰਿਆ ਵੀ ਨਹੀਂ ਜਾਂਦਾ। ਤੇ ਉਹਨਾਂ ਬਹੁਤ ਧੱਕਾ ਕੀਤਾ ਇਹਨਾਂ, ਫਿਰ ਟਰੈਕਟਰ ਖੜ ਕੇ ਤੇ ਜਾ ਕੇ ਕਣਕ ਸਾਰੀ ਲਾਹ ਲਈ ਇਹਨਾਂ। ਇਹਨਾਂ 10-15 ਮਿੰਟਾਂ 'ਚ 20 ਬੰਦੇ ਹਾਂ ਡਾਹ ਕੇ ਨਾ ਕਣਕ ਥੱਲੇ ਸਟਾ ਲਈ। ਮੁੜ ਕੇ ਮੈਨੂੰ ਇਹਨਾਂ ਟਰੈਕਟਰ ਤੇ ਟਰੇਲੀ ਵਿਹਲੀ ਕਰਕੇ ਦੇ ਦਿੱਤੀ, ਮੈਂ ਘਰ ਨੂੰ ਲੈ ਗਿਆ ਜੀ।
ਇਹ ਕਣਕ ਕਿਹਦੀ ਲੱਦੀ ਸੀ?
ਹਾਂਜੀ?
ਕਿਹਦੀ ਕਣਕ ਲੱਦੀ ਸੀ?
ਜਗੀਰ ਸਿੰਘ ਦੀ ਜੀ। ਹਾਂਜੀ, ਸਾਡੇ ਨਾਲ ਬੜੀ ਹਾਂਜੀ?
ਮੰਗ ਕੀ ਕਰਦੇ ਜੀ ਤੁਸੀਂ ਆਪਣੀ? ਕੀ ਮੰਗ?
ਅਸੀਂ ਮਿਹਨਤ ਹੀ ਕਰਨੇ ਆ ਜੀ, ਤੇ ਜਿਹੜੀ ਸਾਡੀ ਹੱਕ ਹੈ ਉਹ ਸਾਨੂੰ ਮਿਲਣਾ ਚਾਹੀਦਾ। ਜਿਹੜਾ ਧੱਕਾ ਕੀਤਾ ਉਹਦਾ ਇਹ ਹਰਜਾਨਾ ਭਰਨ। ਇੱਕ ਤੇ ਮੇਰੇ ਗੇਅਰ ਤੋੜ ਦਿੱਤੇ ਇਹਨਾਂ ਨੇ ਮਾਰ ਮਾਰ ਕੇ। ਮੈਂ ਤੇ ਆਖਿਆ ਚੋਰ ਪੈ ਗਏ ਨੇ, ਤੇ ਇਹ ਮੈਨੂੰ ਕੀ ਪਤਾ ਸੀ ਇਹਨਾਂ ਕੋਈ ਲੈਣ ਦੇਣ ਹੈਗਾ ਸੀ ਜਾਂ ਨਹੀਂ ਹੈਗਾ ਸੀ। ਇਹਨਾਂ ਮੇਰਾ ਛੱਡਿਆ ਹੀ ਕੱਖ ਨਹੀਂ। ਅਸੀਂ ਮੰਗ ਕਰਨੇ ਆ ਜੋ ਸਾਡਾ ਹੱਕ ਬਣਦਾ ਉਹ ਸਾਡਾ ਦਵਾਇਆ ਜਾਏ।
ਕੀ ਮਸਲਾ ਜੀ ਉਹ?
ਥਾਣੇ ਜੀ ਇਹ ਮਸਲਾ ਨੈਣ ਭਿੰਡੀਆਂ ਦਾ ਆ। ਸਾਨੂੰ ਕੱਲ੍ਹ ਇਹ ਗਿਆ ਸੀ ਮਤਲਬ ਸਾਡੇ ਕੋਲ ਵੀ ਮੇਰੀ ਜਿਹੜੀ ਟਰਾਲੀ ਆ ਦਾਣਿਆਂ ਦੀ ਲੱਦੀ, ਉਹ ਆੜ੍ਹਤੀਆਂ ਨੇ ਖੋਹ ਲਈ ਆ। ਕੱਲ੍ਹ ਅਸੀਂ ਆੜ੍ਹਤੀ ਨੂੰ ਮਿਲ ਕੇ ਗਏ ਸੀ, ਐਸਐਚਓ ਸਾਹਿਬ ਨੂੰ ਮਿਲੇ ਆ ਵੀ ਜਿਹੜੀ ਟਰਾਲੀ ਆ ਉਹ ਜਿਹੜੀ ਖੋਹੀ ਆ ਕਿਸਾਨ ਦੀ, ਉਹ ਥਾਣੇ ਲਿਆਂਦੀ ਜਾਵੇ। ਤੇ ਅਜੇ ਤੱਕ ਜਿਹੜੀ ਟਰਾਲੀ ਆ ਉਹ ਥਾਣੇ ਅਜੇ ਤੱਕ ਨਹੀਂ ਲਿਆਂਦੀ ਗਈ। ਤੇ ਜੇ ਟਰਾਲੀ ਥਾਣੇ ਨਾ ਲਿਆਂਦੀ ਗਈ, ਇਹ ਕਿਸਾਨ ਦੀ ਜਿਹੜੀ ਹੈਗੀ ਆ ਬਣਦੀ ਕਾਰਵਾਈ ਨਾ ਕੀਤੀ ਗਈ, ਤੇ ਅਸੀਂ ਜਿਹੜਾ ਆਪਣੇ ਥਾਣੇ ਦਾ ਉਹ ਘਿਰਾਓ ਕਰਾਂਗੇ। ਅਜੇ ਤੱਕ ਕੋਈ ਥਾਣੇ ਦੀ ਕਿਸੇ ਨੇ ਕੋਈ ਸੁਣਵਾਈ ਨਹੀਂ ਹੋਈ। ਅਜੇ ਤੱਕ ਟਰਾਲੀ ਵੀ ਜਿਹੜੀ ਇਹਦੀ ਜਿਹੜੀ ਖੋਹੀ ਗਈ ਆ ਉਹਦੀ ਕਿਸਾਨ ਦੀ, ਉਹ ਥਾਣੇ ਨਹੀਂ ਲਿਆਂਦੀ ਗਈ। ਅੱਜ ਕੱਲ੍ਹ ਦੀ 10 ਵਜੇ ਦੀ ਗੱਲ ਆ।
ਅਸੀਂ ਇਹ ਕਣਕ ਕਿੰਨੇ ਕੁ ਦੀ ਰੱਖਦੇ?
ਇਹ 8-9 ਕਿੱਲੇ ਦਾ ਦੱਸਦੇ ਵੀ 8 ਕੁ ਕਿੱਲੇ ਦੀ।
ਇਹਨਾਂ ਦਾ ਕੋਈ ਲੈਣ ਦੇਣ ਵੀ ਪਹੁੰਚਿਆ?
ਲੈਣ ਦੇਣ ਚਲੋ ਜੇ ਹੋਏ ਵੀ, ਉਹ ਲੈਣ ਦੇਣ ਆਪਣੀ ਜਗ੍ਹਾ ਤੇ ਆ, ਪਰ ਜਿਹੜੀ ਟਰਾਲੀ ਰਾਹ 'ਚ ਬੰਦੇ 8-10 ਲੈ ਕੇ ਟਰਾਲੀ ਖੋਹਣੀ ਜਿਹੜੀ ਆ, ਉਹ ਤੇ ਨਹੀਂ ਇਹਨਾਂ ਦੀ ਬਣਦੀ। ਉਹ ਜਿਹੜੀ ਬਣਦੀ ਕਾਰਵਾਈ ਉਹ ਪੁਲਿਸ ਨੂੰ ਕਰਨੀ ਚਾਹੀਦੀ ਆ। ਬਾਕੀ ਜਿਹੜੀ ਮਾਰ ਕੁਟਾਈ ਕੀਤੀ ਆ, ਉਹ ਵੀ ਇਹਨਾਂ ਦੀ ਨਹੀਂ ਬਣਦੀ। ਚਲੋ ਜੇ ਲੈਣ ਦੇਣ ਹੋਇਆ, ਉਹ ਬਹਿ ਕੇ ਬੰਦੇ ਚਾਰ ਪੰਚਾਇਤ ਬਹਿੰਦੀ, ਉਹ ਜੇ ਕੋਈ ਲੈਣ ਦੇਣ ਹੋਊਗਾ ਤਾਂ ਹੁਣ ਵੀ ਅਸੀਂ ਦਵਾਵਾਂਗੇ। ਜੇ ਤੇ ਇਹਦਾ ਕੋਈ ਲੈਣ ਦੇਣ ਹੋਊਗਾ, ਇਹਦੇ ਕੋਈ ਸਾਈਨ ਹੋਏ ਹੋਣਗੇ, ਇਹਦੀ ਕੋਈ, ਉਹ ਜ਼ਰੂਰ ਦਵਾਵਾਂਗੇ। ਜੇ ਕੋਈ ਲੈਜਰ ਤੇ ਸਾਰਾ ਕੁਝ ਲਿਖਿਆ ਹੁੰਦਾ ਆ, ਆੜ੍ਹਤੀਆਂ ਨੇ ਸਾਈਨ ਵੀ ਹੋਏ ਹੁੰਦੇ ਆ। ਜੇ ਉਹਦਾ ਕੋਈ ਲੈਣ ਦੇਣ ਹੋਊਗਾ ਆੜ੍ਹਤੀ ਦੇ ਨਾਲ, ਜੇ ਕੋਈ ਸਾਈਨ ਸੂਨ ਹੋਏ ਹੋਣਗੇ ਵਗੈਰਾ ਲੈਜਰ ਦੇ, ਉਹ ਅਸੀਂ ਦਵਾਵਾਂਗੇ ਇਹਦਾ ਬਿਠਾ ਕੇ।
ਇਸੇ ਸੰਬੰਧੀ ਜਦ ਵਿਰੋਧੀ ਧਿਰ ਦੇ ਆੜ੍ਹਤੀ ਜਗਤਾਰ ਸਿੰਘ ਕਾਕੜ ਤਰੀਨ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਹੀ ਖੰਡਨ ਨਕਾਰ ਦਿੱਤਾ। ਉਹਨਾਂ ਆਖਿਆ ਕਿ ਧੱਕੇ ਨਾਲ ਕਣਕ ਨਹੀਂ ਲੁਆਈ ਗਈ, ਨਾ ਹੀ ਕੋਈ ਕੁੱਟਮਾਰ ਕੀਤੀ ਗਈ ਹੈ। ਉਹਨਾਂ ਨੇ ਉਲਟਾ ਦੋਸ਼ ਲਗਾਉਂਦੇ ਹੋਏ ਆਖਿਆ ਕਿ 2,80,000 ਰੁਪਏ ਸਲਵਿੰਦਰ ਕੋਲੋਂ ਲੈਣੇ ਹੈ, ਇਸ ਕਰਕੇ ਸਾਨੂੰ ਨਾਜਾਇਜ਼ ਤੌਰ ਤੇ ਉਹ ਪਰੇਸ਼ਾਨ ਵੀ ਕਰ ਰਿਹਾ ਹੈ।
ਜਗੀਰ ਸਿੰਘ ਵੱਲੋਂ ਤੁਹਾਡੇ ਤੇ ਦੋਸ਼ ਹੈ ਕਿ ਤੁਸੀਂ ਉਹਨਾਂ ਨੇ ਟਰਾਲੀ ਖੋਲੀ ਹੈ ਜੀ ਦਾਣਿਆਂ ਦੀ, ਕੁੱਟਮਾਰ ਵੀ ਕੀਤੀ ਹੈ।
ਕੁੱਟਮਾਰ ਕੀਤੀ ਉਹਨਾਂ ਨੇ ਬੰਦਿਆਂ ਨੇ।
ਅਸੀਂ ਜੀ ਕੋਈ ਟਰਾਲੀ ਨਹੀਂ ਖੋਈ, ਦਾਣੇ ਤਲਾ ਕੇ ਸਭ ਕੁਝ ਸਾਡੇ ਕੋਲ ਗਏ ਆ। ਕੰਡੇ ਤੇ ਪਰਚੀ ਪਹਿਲਾਂ ਵੀ ਕਰਾਈ, ਮਗਰੋਂ ਵੀ ਕਰਾਈ ਆ। ਮਗਰੋਂ ਆਹ ਬਣਾ ਕੇ ਦਿੱਤੀ, ਆਹ ਇਹਨਾਂ ਤੋਂ ਪੈਸੇ ਲੈਣੇ ਸੀ ਆੜਤ ਦੇ, ਤੇ ਮਾਲ ਹੋਰ 2,82,000 ਤੋਂ ਉੱਤੇ ਆ।
ਕਿੰਨੇ ਪੈਸੇ ਲੈਣੇ? ਅੱਛਾ ਜੀ।
ਹਾਂ, ਤੇ ਦਿੰਦੇ ਨਹੀਂ ਗੇ। ਸਕੂਲੇ ਦੇ ਰਿਸ਼ਤੇਦਾਰਾਂ ਨੂੰ ਮੈਂ ਲਿਆ ਲਿਆ ਇਹਦੇ ਘਰ ਇਹਨਾਂ ਦੇ ਲਿਆਂਦਾ ਹੈ, ਹਰ ਇੱਕ ਨੂੰ, ਸਰਪੰਚਾਂ ਨੂੰ, ਹਰ ਇੱਕ ਨੂੰ ਇਲਾਕੇ 'ਚ ਪਤਾ, ਤੇ ਇਹ ਮਤਲਬ ਦਿੰਦੇ ਹੀ ਨਹੀਂ ਸਾਨੂੰ।
ਕਿੰਨਾ ਟਾਈਮ ਹੋ ਗਿਆ?
1.5 ਕੁ ਸਾਲ ਹੋ ਗਿਆ, 23 ਦੀ ਹੈ ਨਾ, 23/11 ਤੋਂ ਮਗਰੋਂ ਨਹੀਂ ਸਾਨੂੰ ਇਹਨਾਂ ਦਿੱਤੇ।
ਹਾਂਜੀ। ਡਰਾਈਵਰ ਖਜਾਨ ਸਿੰਘ ਨਾਲ ਮੇਰੀ ਕੁੱਟਮਾਰ ਕੀਤੀ ਗਈ ਹੈ।
ਕੋਈ ਨਹੀਂ, ਉਹਦਾ ਸਾਲਾ ਕੋਲ ਆ, ਸਾਲੇ ਦੇ ਮੁੰਡੇ ਕੋਲ ਆ, ਸਾਡੇ ਨਾਲ ਜੱਫੀਆਂ ਪਾਉਂਦਾ ਰਿਹਾ, ਪੀ ਕੇ, ਕੋਈ ਕੁੱਟ ਮਾਰ ਨਹੀਂ ਹੋਈ।
ਕਿਰਾਇਆ ਦਿੱਤਾ।
ਕਿਰਾਇਆ ਸਾਡੇ ਕੋਲ ਮੇਰਾ ਅੱਗੇ ਇਹੋ ਖਜਾਨ ਸਿੰਘ ਮੈਨੂੰ ਆਂਦਾ ਸੀ ਤੂੰ ਗਲਤ ਬੰਦਿਆਂ ਦੇ ਫਸ ਗਿਆ। 7 ਸਾਲ ਪਹਿਲਾਂ ਆਂਦਾ ਸੀ ਵੀ ਇਹ ਬੰਦੇ ਬੜੇ ਮਾੜੇ ਆ, ਤੇ ਅੱਜ ਇਹ ਉਹਨਾਂ ਦੀ ਸਪੋਰਟ ਕਰਨ ਤੇ ਉਹਨਾਂ ਲਿਆਂਦਾ, ਤੇ ਯੂਨੀਅਨ ਮੇਰੇ ਨਾਲ ਜ਼ਿਆਦਾ ਧੱਕਾ ਕਰਨ ਡਈ ਆ। ਇਹ ਸਾਰੇ ਝੂਠਿਆਂ ਦੀ ਅੱਗੇ ਮੇਰੇ 4-5 ਵਾਰ ਇਹਨਾਂ ਪੁਲਿਸ ਕੋਲ ਕੇਸ ਆਏ ਤੇ ਇਹਨਾਂ ਯੂਨੀਅਨਾਂ ਨੇ ਗਲਤ ਕੰਮ ਕਰਾਏ।
ਤੁਸੀਂ ਕੀ ਮੰਗ ਕਰਦੇ ਸਰ?
ਮੈਂ ਨਾ ਮੈਨੂੰ ਇਨਸਾਫ, ਮੇਰਾ ਜੋ ਰੁਪਈਆ 50-60 ਮੇਰੀ ਆੜਤ ਜਿਹੜੀ ਆ ਉਹ ਖਤਮ ਹੋ ਚੁੱਕੀ ਆ। ਮੈਨੂੰ ਕੋਈ ਬਾਹਰੋਂ ਦੇਣ ਨਹੀਂ ਡਿਆ, ਸਿਬਲਾਂ ਖਰਾਬ ਹੋ ਗਈਆਂ ਨੇ, ਕਰਜ਼ਾ ਨਹੀਂ ਮਿਲਣ ਡਿਆ, ਪੈਸੇ ਨਹੀਂ ਮਿਲਣ ਡਿਆ। ਮੈਂ ਕਦੀ ਕਿਸੇ ਦੇ ਮੰਗ ਮੰਗ ਕੇ ਦਾਣੇ ਲਿਆਉਣ ਡਿਆ ਆਪਣੀ ਆੜਤ ਤੇ, ਇਹ ਪੈਸੇ ਮਾਰ ਕੇ ਬੈਠੇ ਲੋਕ।
ਇਹ ਪੈਸੇ ਮਾਰ ਲਏ। ਉਸ ਟਾਈਮ ਤੇ ਕੋਈ ਕੁੱਟਮਾਰ, ਕੋਈ ਕਿਸੇ ਨਾਲ ਕੋਈ ਗੱਲਬਾਤ?
ਨਹੀਂ, ਉਹਦੇ ਗਵਾਹ ਜਸਪਾਲ ਸਿੰਘ ਹੈਗੇ ਜੇ, ਜੇ ਕੁੱਟਮਾਰ ਕੀਤੀ ਹੋਵੇ ਇਹ ਦੱਸ ਸਕਦੇ।
ਕੋਈ ਗੱਲ ਨਹੀਂ ਜੀ। ਉਹ ਇਹ ਕੈਮਰਿਆਂ 'ਚ ਵੇਖ ਲੈਣ ਜੋ ਜਿੱਥੇ ਮਰਜ਼ੀ, ਕੋਈ ਗੱਲ ਨਹੀਂ।
ਕੈਮਰੇ ਲੱਗੇ ਆ, ਕੈਮਰੇ ਜਾ ਕੇ ਵੇਖ ਸਕਦੇ।
ਮੇਰੇ ਤਾਂ ਆਪਣੇ ਬੰਦੇ ਅੱਗੇ ਵੀ ਮੇਰੇ ਘਰ ਆਉਂਦੇ ਜਾਂਦੇ ਆ, ਤੇ ਖਜਾਨ ਸੋਂ ਦਾ ਸਾਲਿਆ ਮੇਰੇ ਕੋਲ ਆ, ਨਾਲ ਆ ਸਾਡੇ।
ਜਸਪਾਲ ਸਿੰਘ ਜੀ।
ਹਾਂਜੀ।
ਕੀ ਮਸਲਾ ਹੈ?
ਮੈਂ ਦੱਸਣਾ ਚਾਹੁੰਦਾ ਬਈ ਇਸ ਜਿਹੜਾ ਆ ਕਿਸਾਨ ਯੂਨੀਅਨ ਆ ਝੂਠਾ ਪੜੋਲ ਲੈ ਕੇ ਤੁਰੇ ਫਿਰਦੇ ਨੇ, ਨਜਾਇਜ਼ ਘੁੰਮਤੀਆਂ ਝੂਠਾਂ ਲਾ ਲਾ ਕੇ ਪੈਸਾ ਮਰਵਾ ਰਹੇ ਨੇ ਆੜ੍ਹਤੀ ਸਾਹਿਬ ਦਾ। ਇਹ ਕਾਫੀ ਚਿਰ ਦੀਆਂ ਗੱਲਾਂ, ਇਹਦੇ ਘਰਾਂ 'ਚ ਵੀ ਗਏ ਆ, ਕਾਫੀ ਇਹ ਨਹੀਂ ਮੰਨੇ। ਰਾਤੀ ਦੋ ਟਰਾਲੇ ਮੇਰੇ ਹਨ, ਅੱਗੜ ਪਿੱਛੇ ਸਾਡੇ ਕੱਲ੍ਹ ਟਰਾਲੇ ਚੱਲ ਰਹੇ ਹਨ ਤੇ ਚੌਥਾ ਨੰਬਰ ਇਹਨਾਂ ਦਾ ਚੱਲਦਾ ਸੀ। ਚੌਥੇ ਨੰਬਰ ਗਏ ਨੇ, ਡਰਾਈਵਰ ਨਾਲ ਕੋਈ ਮਾਰ ਕਟਾਈ ਨਹੀਂ ਹੋਈ ਯਾਰ, ਮਾਣ ਹੱਥ ਨਾਲ ਟਰਾਲੀ ਲਾਈ ਏ, ਠੰਡੇ ਠੁੰਡੇ ਪਿਆਏ ਨੇ, ਕਿਰਾਇਆ ਭਾੜਾ ਦਿੱਤਾ ਏ। ਉਸ ਤੋਂ ਬਾਅਦ ਤੋਰ ਤਰਾ ਕੇ ਬਾਅਦ ਚ 2-2.5 ਘੰਟੇ ਤੱਕ ਮੈਂ ਇੱਥੇ ਰਿਹਾ ਵਾਂ। ਕਿਸੇ ਨੇ ਉਂਗਲ ਨਹੀਂ ਲਾਈ, ਕੋਈ ਮਾੜਾ ਨਹੀਂ ਚੰਗਾ ਨਹੀਂ ਬੋਲਿਆ। ਉਹਨੂੰ ਵੀ ਕਣਕ ਵਾਲੇ ਦੇ ਨਾਲ ਪਿਆਰ, ਮਤਲਬ ਸਵੇਰੇ ਆ ਬੰਦੇ ਚਾਰ ਲੈ ਕੇ ਬਹਿ ਗਿਆ ਦਾ ਤੁਹਾਡਾ ਹਿਸਾਬ ਕਿਤਾਬ ਕਰੀਏ, ਹੋ ਸਕੇ ਤਾਂ ਥੋੜੇ ਬਹੁਤੇ ਕਟਾਈ ਤੁਹਾਡੀ ਬਣ ਆਵੇ ਤੇ ਗਾਂਹ ਤੁਹਾਡਾ ਪਿਆਰ ਵਧਾ ਦਈਏ। ਇਹਨੇ ਚੁੱਕ ਜੂਨੀਅਰਾਂ ਨੂੰ ਦੱਸਿਆ, ਜੂਨੀਅਰ ਝੂਠ ਮਾਰ ਕੇ ਆ ਕੰਮ ਕਰਾ ਰਹੇ ਨੇ, ਝੂਠਾ ਕੰਮ ਇਹ ਕਰ ਰਹੇ ਨੇ।
ਜੀ।
ਹਾਂ, ਮੈਂ ਵੀ ਜੂਨੀਅਰ ਜੀ, ਮੈਂ ਸਤਨਾਮ ਡਾਕਟਰ ਅਜਨਾਲਾ, ਮੈਂ ਉਹਦਾ ਮੈਂਬਰ ਹਾਂ ਜੀ।
ਮਜ਼ਦੂਰੀ ਸਾਹਿਬ ਸਭਾ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ, ਇਹ ਆੜਤੀ ਸਾਹਿਬ ਨੇ ਬਹੁਤ ਗਰੀਬਾਂ ਦੇ ਔਖੀ ਵੇਲੇ ਨੇ ਪਾਸੇ ਥੱਲੇ ਨੇ, ਬਹੁਤ ਥੱਲੇ ਹਨ। ਮੈਨੂੰ ਲੋਕਡਾਊਨ ਵਿੱਚ ਕੋਈ ਰੁਪਈਆ ਨਹੀਂ ਦਿੰਦਾ ਤੇ ਇਹਨਾਂ ਨੇ ਉਦੋਂ ਡੱਬੀ ਤੀਲਾਂ ਵਾਲੀ ਵੀ ਕੋਈ ਉਧਾਰ ਨਹੀਂ ਦਿੰਦਾ ਤੇ ਇਹਨੇ ਲੋਕਡਾਊਨ ਵਿੱਚ 50,000 ਦੀ ਲੋੜ ਪਈ, ਇਹਨੇ ਕੋਈ ਮੇਰੇ ਨਾਲ ਕੋਈ ਗਵਾਹ ਨਹੀਂ ਮੰਗਿਆ, ਕੁਛ ਨਹੀਂ ਲਿਖਾਇਆ, ਇਹਨੇ ਮੈਨੂੰ 50,000 ਰੁਪਈਆ ਦਿੱਤਾ। ਉਸ ਤੋਂ ਬਾਅਦ ਮੇਰੀ ਬਣਦੀ ਬਣਦੀ 7 ਸਾਲ ਹੋ ਗਏ ਮੇਰੀ ਇਹਨੇ ਨਿਭਦੀ ਹੈ। ਅੱਜ ਮੈਨੂੰ ਲੋੜ ਪਵੇ 10 ਲੱਖ ਦੀ ਤਾਂ ਵੀ ਮੈਨੂੰ ਨਾ ਨਹੀਂ ਕੋਈ ਹੈਗੀ। ਇਹ ਲੋਕ ਇਹਨਾਂ ਨੂੰ ਧੱਕਾ ਕਰ ਰਹੇ ਨੇ, ਇਹ ਬਹੁਤ ਜ਼ਿਆਦਾ ਜ਼ੁਲਮ ਕਰ ਰਹੇ ਨੇ।
ਇਸੇ ਸੰਬੰਧੀ ਜਦੋਂ ਥਾਣਾ ਲੋਪੋਕੇ ਦੇ ਜਾਂਚ ਅਧਿਕਾਰੀ ਅੰਗਰੇਜ਼ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਦੋਨਾਂ ਧਿਰਾਂ ਦੀਆਂ ਦਰਖਾਸਤਾਂ ਆਈਆਂ ਹੋਈਆਂ, ਛਾਣਬੀਣ ਕੀਤੀ ਜਾ ਰਹੀ ਹੈ, ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਨਾ ਕੱਲ ਦਰਖਾਸਤ ਆਈ ਜਗੀਰ ਸਿੰਘ ਪੁੱਤਰ ਤੇਜਾ ਸਿੰਘ ਵਾਸੀ ਪਿੰਡੀ ਨੈਣ ਬਰਖਲਾਫ ਜਗਤਾਰ ਸਿੰਘ ਪੁੱਤਰ ਬੁੱਢਾ ਸਿੰਘ ਵਾਸੀ ਹੈਗੇ ਕਾਕੜ ਕਰੀਨ। ਇਹ ਆੜਤ ਦਾ ਕੰਮ ਕਰਦਾ, ਇਹਨਾਂ ਸਾਡੀ ਤੇ ਲੈਣ ਦੇ ਜੋ ਟਰਾਲੀ ਖੋਲਾ ਲੈ ਗਿਆ ਕਣਕ ਆਪਣੀ ਆੜਤ ਵਾਲੀ ਆ। ਪਰ ਦਰਖਾਸਤਾਂ ਦੋ ਪਾਰਟੀ ਦਾ ਆਈਆਂ, ਦਰਿਆਫਤ ਕਰ ਰਹੇ ਆ ਤੋਂ ਦਰਿਆਫਤ ਨਾਲ ਜੋ ਵੀ ਆਊਗਾ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।